ਜਰਨਲਿਸਟ ਪ੍ਰੈਸ ਕਲੱਬ ਕਪੂਰਥਲਾ ਦੇ ਜਨਰਲ ਸਕੱਤਰ ਸੁਖਵਿੰਦਰ ਸੋਹੀ ਦੇ ਪਿਤਾ ਜਸਬੀਰ ਸਿੰਘ ਸੋਹੀ ਨੂੰ ਵੱਖ-ਵੱਖ ਆਗੂਆਂ ਵੱਲੋਂ ਸ਼ਰਧਾਂਜਲੀ ਭੇਂਟ। ਜਰਨਲਿਸਟ ਪ੍ਰੈਸ ਕਲੱਬ ਪੰਜਾਬ ਦੇ ਕਪੂਰਥਲਾ ਦੇ ਜ਼ਿਲ੍ਹਾ ਜਨਰਲ ਸਕੱਤਰ ਸੁਖਵਿੰਦਰ ਸਿੰਘ ਸੋਹੀ ਦੇ ਪਿਤਾ ਸਵਰਗਵਾਸੀ ਜਸਵੀਰ ਸਿੰਘ ਸੋਹੀ ਜੀ, ਜੋ ਕਿ ਪਿਛਲੇ ਦਿਨੀਂ ਆਪਣੇ ਪਰਿਵਾਰ ਨੂੰ ਸਦਮੀ ਵਿਛੋੜਾ ਦੇ ਗਏ ਸਨ, ਉਹਨਾਂ ਦੀ ਅੰਤਿਮ ਅਰਦਾਸ ਅਤੇ ਸ਼ਰਧਾਂਜਲੀ ਸਮਾਗਮ ਉਹਨਾਂ ਦੇ ਜੱਦੀ ਪਿੰਡ ਹਮੀਰਾ, ਜ਼ਿਲ੍ਹਾ ਕਪੂਰਥਲਾ ਦੇ ਗੁਰਦੁਆਰਾ ਸਾਹਿਬ ਵਿੱਚ ਕਰਵਾਇਆ ਗਿਆ। ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਸੰਤ ਬਾਬਾ ਤਰਲੋਕ ਸਿੰਘ ਜੀ, ਡੇਰਾ ਹਰੀ ਨਰਾਇਣਪੁਰੀ ਹਮੀਰਾ ਵੱਲੋਂ ਵੈਰਾਗਮਈ ਸ਼ਬਦ ਕੀਰਤਨ ਅਤੇ ਕਥਾ ਕੀਤੀ ਗਈ ਤੇ ਆਈ ਹੋਈ ਸੰਗਤਾਂ ਨੂੰ ਇਲਾਹੀ ਬਾਣੀ ਨਾਲ ਨਿਹਾਲ ਕੀਤਾ। ਇਸ ਦੁੱਖ ਦੀ ਘੜੀ ਵਿੱਚ ਜਰਨਲਿਸਟ ਪ੍ਰੈਸ ਕਲੱਬ ਪੰਜਾਬ, ਵੱਖ-ਵੱਖ ਸਿਆਸਤਦਾਨਾਂ, ਪੱਤਰਕਾਰ ਭਾਈਚਾਰਾ ਆਦਿ ਸ਼ਾਮਿਲ ਹੋਏ, ਜਿਨ੍ਹਾਂ ਵਿੱਚ ਸ਼੍ਰੀ ਮਨਜੀਤ ਮਾਨ, ਸੂਬਾ ਪ੍ਰਧਾਨ ਜਰਨਲਿਸਟ ਪ੍ਰੈਸ ਕਲੱਬ ਪੰਜਾਬ, ਜੇ ਐਸ ਸੰਧੂ, ਸੂਬਾ ਸਰਪ੍ਰਸਤ, ਰਾਕੇਸ਼ ਖੰਨਾ, ਸੂਬਾ ਚੇਅਰਮੈਨ, ਪ੍ਰੀਤ ਸਿੰਘ ਔਜਲਾ, ਜ਼ਿਲ੍ਹਾ ਪ੍ਰਧਾਨ ਕਪੂਰਥਲਾ ਜਰਨਲਿਸਟ ਪ੍ਰੈਸ ਕਲੱਬ ਪੰਜਾਬ, ਰਾਮ ਸਿੰਘ ਭੱਟੀ, ਮੁੱਖ ਬੁਲਾਰਾ ਪੰਜਾਬ, ਜੋਗਿੰਦਰ ਸਿੰਘ ਜਾਤੀਕੇ, ਜ਼ਿਲ੍ਹਾ ਚੇਅਰਮੈਨ ਕਪੂਰਥਲਾ, ਵਰਿੰਦਰ ਚਾਨਾ, ਮੁੱਖ ਸੰਪਾਦਕ ਪੇਸ਼ ਨਿਊਜ਼ ਅਖਬਾਰ, ਸੌਰਵ ਮੜਿਆ, ਗੌਰਵ ਮੜਿਆ, ਸੀਨੀਅਰ ਪੱਤਰਕਾਰ, ਜਤਿੰਦਰ ਸੇਠੀ, ਯੂਨਿਟ ਪ੍ਰਧਾਨ ਸੁਲਤਾਨਪੁਰ ਲੋਧੀ, ਅਰੁਣ ਕੁਮਾਰ ਸੁਭਾਨਪੁਰ, ਮੁੱਖ ਸੰਪਾਦਕ ਮਾਂ ਦਾ ਆਸ਼ੀਰਵਾਦ, ਗੋਬਿੰਦ ਸੁਖੀਜਾ, ਅੰਮ੍ਰਿਤਪਾਲ ਸਿੰਘ ਬਾਜਵਾ, ਧਰਮਪਾਲ ਸ਼ਾਰਦਾ, ਕਪਿਲਪੁਰੀ, ਸੁਰਜੀਤ ਸਿੰਘ ਗੋਰਾ, ਹਰਪ੍ਰੀਤ ਸਿੰਘ ਨਡਾਲਾ, ਰਾਕੇਸ਼ ਪੂਨ, ਚੀਫ ਐਡੀਟਰ ਸਹਿਯੋਗ ਅੱਜ ਤੱਕ, ਰਾਜਿੰਦਰ ਸਿੰਘ ਅਤੇ ਇਹਨਾਂ ਤੋਂ ਇਲਾਵਾ ਰਣਜੀਤ ਸਿੰਘ ਖੋਜੇਵਾਲ, ਜ਼ਿਲ੍ਹਾ ਪ੍ਰਧਾਨ ਭਾਜਪਾ ਕਪੂਰਥਲਾ, ਸ਼ਾਮ ਸੁੰਦਰ ਅਗਰਵਾਲ ਐਮਸੀ, ਨਿਰਮਲ ਸਿੰਘ ਨਾਰ, ਮਹਿੰਦਰ ਸਿੰਘ ਬਲੇਰ, ਬਲਵਿੰਦਰ ਸਿੰਘ ਬਿਸ਼ਨਪੁਰ, ਮਾਨਵਜੀਤ ਸਰਪੰਚ, ਲਖਵਿੰਦਰ ਸਿੰਘ ਹਮੀਰਾ, ਪ੍ਰੀਤਮ ਸਿੰਘ ਚੀਮਾ ਦਾਮੂਲਿਆ, ਪ੍ਰਧਾਨ ਬਲਵਿੰਦਰ ਸਿੰਘ, ਐਡਵੋਕੇਟ ਸ਼ਿਵ ਵਰਮਾ ਕਰਤਾਰਪੁਰ, ਡੀਜੀਐਮ ਗੁਰਪ੍ਰੀਤ ਸਿੰਘ ਮਾਨ, ਰਾਜਕੁਮਾਰ ਫੈਕਟਰੀ ਮੈਨੇਜਰ ਬਾਬਾ ਵਿਜੇ ਕੁਮਾਰ ਹਮੀਰਾ, ਅਰੁਣ ਸ਼ਰਮਾ ਮੁਰਾਰ ਆਦਿ ਸ਼ਾਮਿਲ ਹੋਏ। ਸਟੇਜ ਸਕੱਤਰ ਦੀ ਜ਼ਿੰਮੇਵਾਰੀ ਸਰਪੰਚ ਲਖਵਿੰਦਰ ਸਿੰਘ ਹਮੀਰਾ ਵੱਲੋਂ ਨਿਭਾਈ ਗਈ। ਕਪੂਰਥਲਾ ਤੋਂ ਕੇਟੀਵੀ ਪੰਜਾਬ ਲਈ ਪੱਤਰਕਾਰ ਜੋਗਿੰਦਰ ਸਿੰਘ ਜਾਤੀਕੇ ਜੀ ਦੀ ਵਿਸ਼ੇਸ਼ ਰਿਪੋਰਟ।
ਆਪੇ ਰੰਗਣ ਰੰਗਿਓ ਸ਼ਬਦੇ ਲਿਓ ਮਿਲਾਏ। ਆਪੇ।
ਰੰਗਣ ਰੰਗਿਓ ਸ਼ਬਦੇ ਲਿਵ ਲਾਏ। ਸੱਚਾ ਰੰਗ ਨਾ ਉਤਰੈ, ਜੋ ਸੱਚ ਰਤੇ ਲਿਵ ਲਾਏ। ਚਾਰੇ ਕੁੰਡਾ ਪਵ ਥਕੇ, ਮਨਮੁਖ ਬੂਝ ਨ ਪਾਏ। ਜਿਸ ਸਤਿਗੁਰ।
ਦਿਨ ਪਹਿਲਾਂ ਆਪਾਂ ਨੂੰ ਸਦੀਵੀ ਵਿਛੋੜਾ ਦੇ ਗਏ ਹਨ, ਉਹਨਾਂ ਦੀ ਅੱਜ ਅੰਤਮ ਅਰਦਾਸ ਵਿੱਚ ਆਪਾਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਇੱਥੇ ਸਾਰੇ ਇਕੱਤਰ ਹੋਏ ਹਾਂ। ਆਪਾਂ ਨੂੰ ਬਹੁਤ ਲੰਬੇ ਸਮੇਂ ਤੋਂ ਇਸ ਪਰਿਵਾਰ ਬਾਰੇ ਆਪਾਂ ਨੂੰ ਜਾਣਕਾਰੀ ਹੈ, ਕਿਉਂਕਿ ਇਹ ਪਰਿਵਾਰ ਮਿਹਨਤੀ ਪਰਿਵਾਰ। ਸਰਦਾਰ ਜਸਵੀਰ ਸਿੰਘ ਕਾਫੀ ਸਮਾਂ ਬਾਹਰਲੇ ਦੇਸ਼ਾਂ ਦੇ ਵਿੱਚ ਮਿਹਨਤ ਮਜ਼ਦੂਰੀ ਕਰਦੇ ਰਹੇ ਹਨ ਤੇ ਆਪਣੇ ਪਰਿਵਾਰ ਨੂੰ ਪਾਲਿਆ। ਉਸ ਤੋਂ ਬਾਅਦ ਉਹ ਜਦੋਂ ਇੱਥੇ ਪੰਜਾਬ ਆਏ ਤੇ ਉਹਨਾਂ ਨੇ ਇੱਥੇ ਵੀ ਮਿਹਨਤ ਕੀਤੀ ਔਰ ਆਪਣਾ ਬਿਜ਼ਨਸ ਸ਼ੁਰੂ ਕੀਤਾ। ਉਹਦੇ ਵਿੱਚ ਵੀ ਕਾਫੀ ਇਹਨਾਂ ਦੋਵਾਂ ਜੀਆਂ ਨੇ ਕਾਫੀ ਤਰੱਕੀ ਕੀਤੀ, ਕਿਉਂਕਿ ਉਹਨਾਂ ਦੀ ਪਤਨੀ ਬੀਬੀ ਜਸਵਿੰਦਰ ਕੌਰ ਮੁੰਨੀ, ਉਹ ਦਸ ਸਾਲ ਲਗਾਤਾਰ ਸਾਡੀ ਪੰਚਾਇਤ ਦੇ ਨਾਲ ਪੰਚਾਇਤ ਮੈਂਬਰ ਵੀ ਰਹੇ, ਕਿਉਂਕਿ ਇਹ ਗਾਂਹ ਵਧੂ ਸੋਚ ਵਾਲੇ ਸਾਰਾ ਪਰਿਵਾਰ ਸੀ। ਇਹਨਾਂ ਦੇ ਵੱਡੇ ਬੇਟੇ ਬਲਵਿੰਦਰ ਸਿੰਘ ਪਵਨ, ਜੋ ਕਿ ਉਹ ਵੀ ਲੱਖ ਵੱਖ-ਵੱਖ ਦੇਸ਼ਾਂ ਦੇ ਵਿੱਚ ਆਪਣੀ ਮਿਹਨਤ ਮਜ਼ਦੂਰੀ ਕਰਦੇ ਰਹੇ ਔਰ ਉਹਨਾਂ ਨੇ ਅੱਛਾ ਮਿਹਨਤ ਕਰਕੇ ਆਪਣਾ ਕਾਰੋਬਾਰ ਚਲਾਇਆ। ਔਰ ਦੂਸਰੇ ਲੜਕੇ ਬਲਵਿੰਦਰ ਸਿੰਘ ਰਮਨ, ਉਹ ਵੀ ਆਪਾਂ ਨੂੰ ਪਤਾ ਹੈ ਕਿ ਟੈਕਸੀਆਂ ਦਾ ਕੰਮ ਵੀ ਔਰ ਛੋਟੇ ਭਰਾ ਸੁਖਵਿੰਦਰ ਸਿੰਘ ਸੋਹੀ ਅਮਨ ਦੇ ਨਾਲ ਵੀ ਹੱਥ ਵਟਾਉਂਦੇ ਰਹੇ ਤੇ ਇਹਨਾਂ ਨੇ ਆਪਣਾ ਫੈਕਟਰੀ ਦੇ ਵਿੱਚ ਵੀ ਅੱਛਾ ਬਿਜ਼ਨਸ ਜਿਹੜਾ ਇਸ ਟਾਈਮ ਇਹਨਾਂ ਦੀ ਮਹਾਰਾਜ ਦੀ ਬੜੀ ਕਿਰਪਾ ਇਹਨਾਂ ਦਾ ਚੱਲ ਰਿਹਾ, ਕਿਉਂਕਿ ਇਸ ਦੇ ਨਾਲ ਨਾਲ ਇਹਨਾਂ ਨੇ ਆਪਣਾ ਸਮਾਜਿਕ ਸੇਵਕ ਸੇਵੀ ਦੇ ਕੰਮਾਂ ਵਿੱਚ ਵੀ ਇਹਨਾਂ ਬੜਾ ਵੱਡਾ ਯੋਗਦਾਨ ਪਾਇਆ, ਕਿਉਂਕਿ ਆਪਾਂ ਸਾਰੇ ਦੇਖਦੇ ਹੀ ਹਾਂ ਕਿ ਆਪਣਾ ਪੱਤਰਕਾਰਾ ਭਾਈਚਾਰਾ, ਇਹ ਆਪਣੇ ਜ਼ਿਲ੍ਹੇ ਦੇ ਪ੍ਰੈਸ ਕਲੱਬ ਦੇ ਜਨਰਲ ਸੈਕਟਰੀ ਹਨ। ਇਹ ਬੜੀ ਵੱਡੀ ਗੱਲ ਆ, ਕਿਉਂਕਿ ਘੱਟ ਪੜ੍ਹੇ ਹੋਣ ਦੇ ਬਾਵਜੂਦ ਵੀ ਇਹਨਾਂ ਨੇ ਪੋਸਟ ਪਾਈ ਹੈ ਔਰ ਸਾਰੇ ਜਿਹੜੇ ਅਫਸਰ ਸਾਹਿਬਾਨ ਜਾਂ ਮਤਲਬ ਕੋਈ ਵੀ ਇਹਨਾਂ ਨੂੰ ਕੋਈ ਦਿੱਕਤ ਨਹੀਂ ਆਉਂਦੀ, ਕਿਉਂਕਿ ਸਾਰਾ ਪ੍ਰੈਸ ਕਲੱਬ ਪੰਜਾਬ ਦਾ ਜਿਹੜਾ ਕਿ ਆਪਣੇ ਜ਼ਿਲ੍ਹੇ ਦੇ ਪ੍ਰੈਸ ਕਲੱਬ ਦੇ ਜਨਰਲ ਸਕੱਤਰ ਹਨ। ਇਸ ਕਰਕੇ ਸਾਰਾ ਜਿਹੜਾ ਅੱਜ ਪ੍ਰੈਸ ਭਾਈਚਾਰਾ ਵੀ ਇੱਥੇ ਪਹੁੰਚਿਆ ਹੋਇਆ, ਉਹਨਾਂ ਦਾ ਵੀ ਆਪਾਂ ਧੰਨਵਾਦ ਕਰਨਾ। ਔਰ ਆਪਣੇ ਪਿੰਡ ਦੇ ਵੀ, ਇਲਾਕੇ ਦੇ ਅੱਛੇ ਅੱਛੇ ਰਾਜਨੀਤਿਕ ਜਿਹੜੀਆਂ ਹਸਤੀਆਂ ਨੇ, ਉਹ ਵੀ ਇਹਨਾਂ ਦੇ ਘਰ ਵੀ ਲਗਭਗ ਹਾਜ਼ਰੀ ਲਵਾ ਕੇ ਗਈਆਂ ਹਨ, ਜਿਸ ਤਰ੍ਹਾਂ ਕਿ ਸੁਖਪਾਲ ਸਿੰਘ ਖਹਿਰਾ ਸਾਡੇ ਪਿੰਡ ਦੇ ਇਲਾਕੇ ਦੇ ਅੱਛੇ ਐਮ ਐਲ ਏ ਔਰ ਜੁਝਾਰੂ ਨੇਤਾ ਹਨ, ਉਹ ਵੀ ਇਹਨਾਂ ਦੇ ਘਰ ਵੀ ਮਤਲਬ ਕਿ ਹਾਜ਼ਰੀ ਲਵਾ ਕੇ ਗਏ ਹਨ। ਅਤੇ ਅੱਜ ਵੀ ਉਹਨਾਂ ਆਉਣਾ ਸੀ, ਉਹਨਾਂ ਨੇ ਕੋਈ ਚੰਡੀਗੜ੍ਹ ਦੇ ਵਿੱਚ ਕੰਮ ਪੈ ਗਿਆ, ਸਵੇਰੇ ਇਹਨਾਂ ਨੂੰ ਫੋਨ ਆਇਆ ਔਰ ਉਹ ਚਲੇ ਗਏ, ਕਿਉਂਕਿ ਲੀਡਰਾਂ ਦਾ ਇਹੋ ਜਿਹਾ ਹੀ ਕੰਮ ਹੁੰਦਾ, ਕਦੀ ਕਿਉਂ ਨਾ ਕਿਉਂ ਨੂੰ ਕੰਮ ਪੈ ਸਕਦਾ ਵਾ। ਸਾਡੇ ਵਿੱਚ ਸਰਦਾਰ ਰਣਜੀਤ ਸਿੰਘ ਖੋਜੇਵਾਲ, ਜੋ ਕਿ ਜ਼ਿਲ੍ਹਾ ਪ੍ਰਧਾਨ ਬੀਜੇਪੀ ਦੇ ਮੇਨ ਆਗੂ ਹਨ, ਉਹ ਵੀ ਹੁਣੇ ਹੁਣੇ ਇੱਥੇ ਮੱਥਾ ਟੇਕ ਕੇ ਗਏ ਹਨ। ਸੋ ਹੋਰ ਸਾਡੇ ਵਿੱਚ ਸਰਦਾਰ ਪ੍ਰੀਤਮ ਸਿੰਘ ਚੀਮਾ ਜੀ, ਜੋ ਕਿ ਬਾਹਰ ਬੈਠੇ ਹਨ, ਉਹ ਵੀ ਇੱਥੇ ਆਏ ਹਨ, ਔਰ ਅਰੁਣ ਸ਼ਰਮਾ ਮਨਾਰ ਤੋਂ, ਔਰ ਹੋਰ ਵੀ ਬਹੁਤ ਮਹਾਨ ਹਸਤੀਆਂ ਆਈਆਂ ਹਨ। ਖਾਸ ਕਰਕੇ ਮੈਂ ਸੰਤ ਬਾਬਾ ਤਰਲੋਕ ਸਿੰਘ ਜੀ ਦਾ ਧੰਨਵਾਦ ਕਰਦਾ, ਜਿਹੜਾ ਕਿ ਨਿੱਕੇ ਸੱਦੇ ਤੇ ਉਹ ਕਾਫੀ ਲੰਮਾ ਸਮਾਂ ਆਪਣੇ ਵਿੱਚੋਂ ਟਾਈਮ ਕੱਢ ਕੇ ਇੱਥੇ ਉਹਨਾਂ ਨੇ ਸੰਗਤਾਂ ਨੂੰ ਨਿਹਾਲ ਕੀਤਾ, ਕਿਉਂਕਿ ਸਾਡੇ ਦੇ ਇਲਾਕੇ ਦੇ ਵਿੱਚ ਇਹ ਨਾਮਵਰ ਨਾਮਵਰ ਸੰਤ ਹਨ ਔਰ ਇਹਨਾਂ ਦਾ ਅੱਛਾ ਨਾਮ ਹੈ। ਇਸ ਕਰਕੇ ਇਹ ਹਮੀਰੇ ਦੀ ਸੰਗਤ ਦੇ ਨਾਲ, ਔਰ ਕਿਉਂਕਿ ਸਾਡੇ ਪਿੰਡ ਹਮੀਰਾ ਦੇ ਵਿੱਚ ਹਰ ਨਰਾਇਣਪੁਰੀ ਗੁਰਦੁਆਰਾ ਸਾਹਿਬ ਵੀ ਹਮੀਰੇ ਦੇ ਵਿੱਚ ਪੈਂਦਾ ਹੈ, ਇਸ ਕਰਕੇ ਇਹਨਾਂ ਦਾ ਵੀ ਮੈਂ।
ਜੋ ਪਿਛਲੇ ਦਿਨੀ ਇਸ ਸੰਸਾਰ ਨੂੰ ਅਲਵਿਦਾ ਕਹਿੰਦੇ ਹੋਏ ਉਸ ਅਕਾਲ ਪੁਰਖ ਦੇ ਚਰਨਾਂ ਦੇ ਵਿੱਚ ਜਾ ਬਿਰਾਜੇ ਹਨ। ਅਸੀਂ journalist press club registered Punjab ਵੱਲੋਂ ਉਹਨਾਂ ਦੀ ਆਤਮਾ ਲਈ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਉਸ ਵਿਛੜੀ ਹੋਈ ਰੂਹ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੀ ਔਰ ਜੋ ਪਿੱਛੇ ਉਹਨਾਂ ਦੀ ਫੁਲਵਾੜੀ ਆ, ਉਹਨਾਂ ਦਾ ਪਰਿਵਾਰ ਆ, ਉਹ 'ਤੇ ਮਿਹਰ ਭਰਿਆ ਹੱਥ ਰੱਖੀ। ਸੋ ਸਰਪੰਚ ਸਾਹਿਬ ਨੇ ਦੱਸਿਆ, ਸਰਦਾਰ ਜਸਵੀਰ ਸਿੰਘ ਬਹੁਤ ਹੀ ਮਿਹਨਤੀ ਔਰ ਮਿਲਾਪੜੇ ਸੁਭਾਅ ਦੇ ਮਾਲਕ ਸਨ। ਹਮੇਸ਼ਾ ਜਿਹੜਾ ਭਗਤ ਵਾਂਗੂ ਭਗਤਾਂ ਵਾਂਗੂ ਰਹਿੰਦੇ ਸੀ ਔਰ ਬਹੁਤ ਵਾਰ ਉਹਨਾਂ ਨੂੰ ਮਿਲਣ ਦਾ ਜਿਹੜਾ ਸੁਭਾਗ ਜਿਹੜਾ ਪ੍ਰਾਪਤ ਹੋਇਆ। ਸੋ ਮਿੱਠ ਬੋਲੜੇ ਸੁਭਾਅ ਦੇ ਔਰ ਨਿਮਰਤਾ ਦੇ ਨਾਲ ਬੋਲਣ ਵਾਲੇ ਮਿਹਨਤੀ ਜਿਹੜਾ ਪਰਿਵਾਰ ਸੀ ਔਰ ਉਹਨਾਂ ਦੇ ਪਰਿਵਾਰ, ਉਹਨਾਂ ਦਾ ਬੱਚੇ ਜਿਨ੍ਹਾਂ ਨੂੰ ਚੰਗੀ ਐਜੂਕੇਸ਼ਨ ਦਿੱਤੀ ਔਰ ਚੰਗੇ ਮੁਕਾਮ ਦੇ ਉੱਪਰ ਪਹੁੰਚਾਇਆ, ਇਹੋ ਜਿਹੇ ਜਿਹੜੇ ਮਾਂ ਬਾਪ ਜਿਹੜੇ ਉਹ ਘੱਟ ਨਸੀਬ ਹੁੰਦੇ ਨੇ। ਸੋ ਮੈਂ ਆਪਣੀਆਂ ਭੈਣਾਂ ਨੂੰ, ਆਪਣੇ ਸਤਿਕਾਰਯੋਗ ਵੀਰਾਂ ਨੂੰ ਇਹੀ ਬੇਨਤੀ ਕਰਨੀ ਚਾਹੁੰਦਾ ਵੀ ਉਹਨਾਂ ਨੂੰ ਵੱਧ ਤੋਂ ਵੱਧ ਚੰਗੀ ਐਜੂਕੇਸ਼ਨ ਦਿਓ ਔਰ ਚੰਗੇ ਮੁਕਾਮ ਤੇ ਪਹੁੰਚਾਓ, ਚਾਹ ਕੇ ਤਾਂ ਕਿ ਉਹ ਆਪਣੇ ਪਰਿਵਾਰ ਦਾ, ਆਪਣੇ ਸਮਾਜ ਦਾ, ਆਪਣੇ ਦੇਸ਼ ਦਾ ਔਰ ਨਾਮ ਰੋਸ਼ਨ ਕਰ ਸਕਣ। ਔਰ ਸਾਡਾ ਛੋਟਾ ਵੀਰ ਸੁਖਵਿੰਦਰ ਸੋਹੀ ਜੀ, ਜਿਹੜਾ ਸਮਾਜ ਸੇਵਾ ਦੇ ਨਾਲ ਨਾਲ ਪੱਤਰਕਾਰੀ ਦੇ ਖੇਤਰ ਦੇ ਵਿੱਚ ਵੀ ਬਹੁਤ ਵੱਡਾ ਜਿਹੜਾ ਯੋਗਦਾਨ ਪਾ ਰਿਹਾ ਔਰ ਪੰਜਾਬ ਦੇ ਵਿੱਚ ਜਿੱਥੇ ਵੀ ਕੋਈ ਐਜੀਟੇਸ਼ਨ ਲੜਦੀ ਹੁੰਦੀ ਆ ਔਰ ਸਭ ਤੋਂ ਮੋਹਰਲੀ ਕਤਾਰ ਦੇ ਵਿੱਚ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਜਿਹੜਾ ਖੜਦਾ ਆ। ਸੋ ਜਿਹੜਾ ਦੇ ਜਿਹੜਾ ਨੂੰ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਹੋਈ ਆ, ਜਰਨਲਿਸਟ ਪ੍ਰੈਸ ਕਲੱਬ ਕਪੂਰਥਲਾ ਦੇ ਜਨਰਲ ਸਕੱਤਰ ਵੀ ਨੇ। ਸੋ ਇਹੋ ਜਿਹਾ ਜਿਹੜਾ ਪਰਿਵਾਰ ਆ, ਜਿਹੜਾ ਮਿਹਨਤੀ ਪਰਿਵਾਰ ਆ, ਸੋ ਮੈਂ ਉਸ ਪੇਰੈਂਟਸ ਨੂੰ, ਉਸ ਮਾਂ-ਬਾਪ ਨੂੰ ਜਿਹੜਾ ਸਲੂਟ ਕਰਦਾ ਹਾਂ। ਸੋ ਇਹੀ ਬੇਨਤੀ ਕਰਦਾ ਹਾਂ, ਸੋ ਆਪਣੇ ਬੱਚਿਆਂ ਨੂੰ ਚੰਗੀ ਵੱਧ ਤੋਂ ਵੱਧ ਐਜੂਕੇਸ਼ਨ ਦਿਓ। ਸੋ ਅੱਜ ਮੇਰੇ ਨਾਲ ਵਿਸ਼ੇਸ਼ ਤੌਰ ਤੇ ਸਾਡੇ ਜਰਨਲਿਸਟ ਪ੍ਰੈਸ ਕਲੱਬ ਰਜਿਸਟਰਡ ਪੰਜਾਬ ਦੇ ਸੂਬਾ ਸਰਪ੍ਰਸਤ ਸਰਦਾਰ ਜੀ ਐਸ ਸੰਧੂ ਸਾਹਿਬ, ਸੂਬਾ ਕੋਆਰਡੀਨੇਟਰ ਔਰ ਪ੍ਰਿਤਪਾਲ ਸਿੰਘ ਜੀ ਔਰ ਮੁੱਖ ਬੁਲਾਰਾ ਪੰਜਾਬ ਸਰਦਾਰ ਰਾਮ ਸਿੰਘ ਭੱਟੀ ਜੀ, ਚੇਅਰਮੈਨ ਪੰਜਾਬ ਰਕੇਸ਼ ਖੰਨਾ ਜੀ, ਡਿਸਟ੍ਰਿਕਟ ਕਪੂਰਥਲੇ ਦੇ ਪ੍ਰੈਜ਼ੀਡੈਂਟ ਸ਼੍ਰੀ ਪ੍ਰੀਤ ਸਿੰਘ ਔਜਲਾ ਜੀ ਔਰ ਚੇਅਰਮੈਨ ਜੋਗਿੰਦਰ ਸਿੰਘ ਜਾਤੀ ਕੇ ਅਰੁਣ ਸ਼ਰਮਾ ਜੀ ਔਰ ਸਾਡੇ ਜਿੰਨੇ ਵੀ ਹੋਰ ਸਾਥੀ ਪਹੁੰਚੇ ਨੇ, ਸੁਖਵਿੰਦਰ ਸਿੱਧੂ ਜੀ। ਸੋ ਮੇਰੇ ਨਾਲ ਸਾਡੀ ਪੰਜਾਬ ਦੀ ਟੀਮ ਪਹੁੰਚੀ ਹੈ। ਸੋ ਅਸੀਂ ਹਾਂ, ਸੋ ਆਸ ਕਰਦੇ ਤੁਸੀਂ ਅੱਜ ਜਿਹੜਾ ਸਾਰਾ ਸਮਾਜ ਜਿਹੜਾ ਮਿਲ ਕੇ ਬੈਠਾ, ਦੁੱਖ ਦੀ ਘੜੀ ਦੇ ਵਿੱਚ ਤੁਸੀਂ ਸ਼ਰੀਕ ਹੋਏ ਹੋ, ਇਹ ਤੋਂ ਸਾਬਤ ਹੁੰਦਾ ਵੀ ਇਹਨਾਂ ਪਰਿਵਾਰ ਦੀ ਕਿੰਨੀ ਲੋਕਾਂ ਦੇ ਵਿੱਚ ਬਣੀ ਹੋਈ ਆ ਔਰ ਮਿਲ ਵਰਤਣ ਵਾਲੇ ਲੋਕ ਨੇ। ਸੋ ਮੈਂ ਇਸ ਅਕਾਲ ਪੁਰਖ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਦਾ ਕਿ ਪਰਮਾਤਮਾ ਉਸ ਵਿਛੜੀ ਹੋਈ ਰੂਹ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੀ ਔਰ ਪਿੱਛੇ ਉਹਨਾਂ ਦੀ ਫੁਲਵਾੜੀ ਨੂੰ ਭਾਣਾ ਮੰਨਣ ਦਾ ਬਲ ਬਖਸ਼ੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਅੱਛਾ ਸੰਬੰਧ ਹੈ, ਮੇਰੇ ਖਿਆਲ ਤੋਂ ਥੋੜਾ ਮੁੱਕ ਗਿਆ ਸੀ। ਮੈਂ ਹੁਣ ਸ਼ਾਮ ਸੁੰਦਰ ਅਗਰਵਾਲ ਜੀ ਨੂੰ ਬੇਨਤੀ ਕਰੂੰਗਾ।
ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ ਬਿਰਾਜਮਾਨ ਪਿਆਰੀ ਸਾਧ ਸੰਗਤ ਜੀਓ, ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਰਗਵਾਸੀ ਸਰਦਾਰ ਜਸਵੀਰ ਸਿੰਘ ਜੀ ਅੱਜ ਸਾਡੇ ਵਿੱਚ ਨਹੀਂ ਰਹੇ। ਇਸ ਮਰਨਾ ਸਭ ਨੇ ਹੈ, ਇਹ ਗੱਲ ਆਪਾਂ ਨੂੰ ਵੀ ਸਾਰਿਆਂ ਨੂੰ ਪਤਾ ਆ, ਲੇਕਿਨ ਕੀੜੀ ਤੋਂ ਲੈ ਕੇ ਹਾਥੀ ਤੱਕ ਸਾਹਮਣੇ ਮੌਤ ਨਜ਼ਰ ਆਉਂਦੀ ਹੋਵੇ ਤੇ ਅਸੀਂ ਦੌੜ ਕੇ ਮੌਤ ਤੋਂ ਬਚਣਾ ਚਾਹੁੰਦੇ ਹਾਂ। ਰਾਵਣ ਨੇ ਕਾਲ ਨੂੰ ਆਪਣੇ ਮੰਜੇ ਦੇ ਨਾਲ ਬੰਨ੍ਹ ਲਿਆ ਜੀ, ਲੇਕਿਨ ਜਦੋਂ ਵਕਤ ਆਇਆ ਇਸ ਸੰਸਾਰ ਨੂੰ ਛੱਡਣਾ ਪਿਆ। ਸਾਡਾ ਜੀਵਨ ਪਾਣੀ ਦੇ ਬੁਲਬੁਲੇ ਦੇ ਸਮਾਨ ਹੈ, ਰੇਤਾ ਦੀ ਦੀਵਾਰ ਦੀ ਤਰ੍ਹਾਂ ਹੈ।
ਜਦੋਂ ਨਿਰਮਲ ਜੀ ਕੋਲੋਂ, ਨਾਹਰ ਸਾਹਿਬ ਕੋਲੋਂ ਪਤਾ ਲੱਗਾ, ਸਾਡੇ ਬੀਜੇਪੀ ਪੰਜਾਬ ਐਸਸੀ ਮੋਰਚਾ ਦੇ ਵਾਈਸ ਪ੍ਰਧਾਨ ਹਨ।